ਆਪਣੇ ਘਰਾਂ 'ਚ ਨਾ ਜਦ ਬਜ਼ੁਰਗ ਹੋ ਜਾਂਦੇ ਨਾ ਆਪਣੇ ਮਾਂ ਪਿਓ, ਅਸਲ 'ਚ ਆਪਾਂ ਪਤਾ ਕੀ ਕਹਿੰਦੇ ਕਈ ਵਾਰੀ, ਲੈ ਬਾਪੂ ਹੁਣ ਤਾਂ ਕੰਮ ਨਹੀਂ ਕਰਨਾ ਹੈਗਾ, ਹੁਣ ਤੂੰ ਬੈਠ ਕੇ ਦੇਖ। ਜਦ ਆਪਾਂ ਨੇ ਇੰਨੀ ਗੱਲ ਕਹਿ ਦਿੱਤੀ ਨਾ, ਸਮਝ ਲਓ ਆਪਾਂ ਉਹਨਾਂ ਨੂੰ ਨਾ ਰੋਗਾਂ ਵੱਲ ਨੂੰ ਤੋਰਤਾ। ਕਿਉਂਕਿ ਜਿਹੜਾ ਬਜ਼ੁਰਗ ਬੰਦਾ ਹੁੰਦਾ ਨਾ, ਉਹਦੀ ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਹੁੰਦੀ ਆ? ਬੋਰਿੰਗ ਅਵਸਥਾ। ਕਈ ਰਿਟਾਇਰ ਹੋ ਜਾਂਦੇ ਆ, ਘਰਾਂ ਬੈਠ ਜਾਂਦੇ ਆ। ਕੋਈ ਜ਼ਿਮੀਂਦਾਰ ਬੰਦੇ ਨੂੰ ਤਾਂ ਮਾੜਾ ਮੋਟਾ ਕੰਮ ਹੁੰਦਾ। ਜਿਹੜੇ ਸ਼ਹਿਰੀ ਬਜ਼ੁਰਗ ਆ, ਉਹਨਾਂ ਦਾ ਟਾਈਮ ਨਹੀਂ ਪਾਸ ਹੁੰਦਾ। ਫਿਰ ਉਹ ਟਾਈਮ ਪਾਸ ਕਰਨੀ ਕੋਈ ਜਗ੍ਹਾ ਲੱਭਦੇ, ਕੋਈ ਪਾਰਕ ਜਾ ਕੇ ਬੈਠਦਾ, ਕੋਈ ਕੋਈ ਆਪਣੇ ਹਾਣ ਦਾ ਲੱਭਦਾ, ਹੈ ਨਾ। ਤਾਂ ਜਦੋਂ ਬਜ਼ੁਰਗ ਹੋ ਜਾਂਦਾ ਨਾ, ਉਹਦੇ ਮਾੜਾ ਮੋਟਾ ਕੰਮ ਕਰਾਉਂਦੇ ਰਿਹਾ ਕਰੋ। ਇਹ ਨਹੀਂ ਵੀ ਬਹੁਤ ਭਾਰੀ ਕੰਮ, ਜਿੰਨਾ ਕੁ ਸਰੀਰ ਝੱਲਦਾ ਹੈ, ਮਾੜਾ ਮੋਟਾ ਹਲਕਾ ਫੁਲਕਾ ਜਿਹਾ। ਜਿਵੇਂ ਬੱਚਿਆਂ ਨੂੰ ਸਕੂਲ ਛੱਡਿਆ ਦਾ, ਬੱਚਿਆਂ ਨੂੰ ਸਕੂਲ 'ਤੇ ਲੈ ਆਉਂਦਾ, ਕੋਈ ਸਬਜ਼ੀ ਭਾਜੀ ਲੈ ਆਉਂਦੀ, ਕੋਈ ਖੇਤ ਗੇੜਾ ਮਾਰ ਆਉਂਦਾ, ਕੋਈ ਮਾੜੇ ਮੋਟੇ ਨੱਕੇ ਮੋੜ 'ਤੇ ਪਾਣੀ ਲੈ ਆਉਂਦਾ, ਕੋਈ ਦੇਖ ਰੇਖ ਕਰ ਲਈ ਖੇਤਾਂ 'ਚ ਮਸ਼ੀਨਰੀ ਦੀ। ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਟਾਈਮ ਪਾਸ ਹੋ ਜਾਂਦਾ, ਜਿਹੜਾ ਮਾਇੰਡ ਆ ਉਹ ਬਿਜ਼ੀ ਰਹਿੰਦਾ, ਬਹੁਤਾ ਇੱਧਰ ਉੱਧਰ ਧਿਆਨ ਨਹੀਂ ਜਾਂਦਾ। ਸਭ ਤੋਂ ਵੱਡੀ ਗੱਲ, ਸਰੀਰ ਤੰਦਰੁਸਤ ਰਹਿੰਦਾ, ਬਿਮਾਰੀਆਂ ਤੋਂ ਆਰਾਮ ਰਹਿੰਦਾ, ਰੋਗ ਨਹੀਂ ਲੱਗਦੇ, ਦਵਾਈਆਂ ਦਾ ਖਹਿੜਾ ਛੁੱਟਿਆ ਵਾ ਹੁੰਦਾ। ਗੱਡੀ ਚਾਹੇ ਜਿੰਨੀ ਮਰਜ਼ੀ ਪੁਰਾਣੀ ਹੋਵੇ, ਜਿੰਨੀ ਮਰਜ਼ੀ ਪੁਰਾਣੀ ਹੋਵੇ, ਜੇ ਉਹਦਾ ਰੱਖ ਰਖਾਓ ਸਹੀ ਆ ਨਾ, ਉਹਦਾ ਤੇਲ ਪਾਣੀ ਸਹੀ ਬਦਲ ਹੁੰਦਾ, ਉਹਦੀ ਸਾਂਭ ਸੰਭਾਲ ਵਧੀਆ, ਉਹ ਨਵੇਂ ਜਿੰਨਾ ਕੰਮ ਦਿੰਦੀ ਆ। ਆਹੀ ਕੰਮ ਬਜ਼ੁਰਗਾਂ ਦਾ। ਜੇ ਬਜ਼ੁਰਗਾਂ ਨੂੰ ਖੁਰਾਕ ਚੰਗੀ ਮਿਲ ਰਹੀ ਆ, ਉਹਨਾਂ ਨੂੰ ਟਾਈਮ ਸਪੈਂਡ ਤੁਸੀਂ ਕਰ ਰਹੇ ਆ, ਮਾੜਾ ਮੋਟਾ ਨਾਲ ਮਿਲ ਕੇ ਕੰਮ ਕਰ ਰਹੇ ਆ ਨਾ, ਇੱਕ ਤਾਂ ਉਹਦਾ ਟਾਈਮ ਪਾਸ ਹੋ ਜਾਂਦਾ, ਇੱਕ ਮੂਡ ਠੀਕ ਰਹਿੰਦਾ, ਇੱਕ ਉਹ ਫਾਲਤੂ ਦਾ ਸੋਚੀ ਜਾਣਾ ਬੈਠ ਕੇ, ਉਹ 'ਤੇ ਵੀ ਦਿਮਾਗ ਨੂੰ ਰਿਲੈਕਸ ਮਿਲਦਾ। ਮਾੜਾ ਮੋਟਾ ਨਾ ਬਜ਼ੁਰਗਾਂ ਨਾਲ, ਪਹਿਲਾਂ ਮੈਂ ਵੀ ਐਂ ਕਰਦਾ ਸੀ, ਮੈਂ ਵੀ ਇਕੱਲੇ ਚੱਲ ਜਾਂਦਾ ਸੀ ਖੇਤਾਂ ਨੂੰ। ਉਹ ਮੈਂ ਬਾਪਾ ਜੀ ਰਹਿਣ ਦੇ, ਘਰਾਂ ਬੈਠੋ ਤੁਸੀਂ, ਮੈਂ ਆਪੇ ਕਰ ਲੈਣਾ। ਫਿਰ ਮੈਂ ਸੋਚਿਆ ਮੈਂ ਨਹੀਂ ਵੀ ਨਾਲ ਲੈ ਜੇ ਕਰੀਏ। ਫਿਰ ਮੈਂ ਕਹਿੰਦਾ ਕਦੇ ਮੈਂ ਧੱਕੇ ਨਾਲ, ਪਾਪਾ ਜੀ ਆਹ ਸਮਾਨ ਭੁੱਲਿਆ ਮੈਂ, ਆਹ ਲੈ ਆਓ ਜੀ, ਆਹ ਲੈ ਆਓ ਜੀ। ਹੁਣ ਮੇਰੇ ਫਾਦਰ ਸਾਹਿਬ ਤਾਂ ਬੈਠਦੇ ਹੀ ਨਹੀਂ ਹੈਗੇ, ਹਮਕੋ ਮੈਨੂੰ ਧੱਕੇ ਨਾਲ ਲਾ ਕੇ ਰੱਖਦੇ ਆ, ਆਹ ਕੰਮ ਕਰਿਆ। ਮੇਰੇ ਨਾਲੋਂ ਵੱਧ ਟੈਨਸ਼ਨ ਮੇਰੇ ਪਿਓ ਨੂੰ ਹੁੰਦੀ ਹੈ। ਉਹ ਤੂੰ ਖੇਤ ਬੀਜੇ ਨਹੀਂ ਹੈਗਾ, ਸਾਰਿਆਂ ਨੇ ਬੀਜ ਤੇ, ਉਹ ਤੂੰ ਖੇਤ ਗਿੱਲ ਸੁੱਕਦੀ, ਆਹ ਕਰਿਆ, ਉਹ ਕਰਿਆ, ਫਲਾਣਾ ਕਰਿਆ, ਧਮਕਾਣਾ ਕਰਿਆ। ਹੁਣ ਜਿਹੜੇ ਵਿਚਾਰੇ ਮੰਜੇ ਪਰ ਬੈਠੇ ਆ, ਉਹਨਾਂ ਤੇ ਕਿੰਨਾ ਬੁਰਾ ਹਾਲ ਆ, ਉਹ ਬਾਹਰ ਨਿਕਲਣ ਨੂੰ ਤੜਫਦੇ ਆ, ਹੈ ਨਾ, ਵੀ ਅਸੀਂ ਬਾਹਰ ਘੁੰਮੀਏ। ਤੋ ਤਾਂ ਹੀ ਆ ਵੀ ਸਰੀਰ ਨੂੰ ਚੱਲਦਾ, ਜਿੰਨਾ ਸਰੀਰ ਨੂੰ ਤੋਰਾ ਫੇਰਾ ਰੱਖੋਗੇ ਨਾ, ਓਨੇ ਹੱਡ ਗੋਡੇ ਵਧੀਆ ਚੱਲਦੇ, ਬਿਮਾਰੀ ਨਹੀਂ ਲੱਗਦੀ ਕੋਈ। ਸਭ ਤੋਂ ਬੜੀ ਗੱਲ ਤਾਂ ਇਹ ਹੈ ਕਿ ਬਜ਼ੁਰਗਾਂ ਨੂੰ ਟਾਈਮ ਦਿਆ ਕਰੋ, ਬਜ਼ੁਰਗਾਂ ਤੋਂ ਟਾਈਮ ਲਿਆ ਕਰੋ। ਇਹੀ ਕਹੂੰਗਾ ਵੀਰੇ, ਕੰਮ ਕਰੋ, ਸਰੀਰ ਚੱਲਦਾ ਫਿਰਦਾ ਰਹਿੰਦਾ, ਤੰਦਰੁਸਤ ਰਹੋਗੇ। ਤੇ ਮਿਲਦੇ ਅਗਲੀ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।